ਪੈਟਰੋਲ ਪੰਪ 'ਤੇ ਤੇਲ ਪਵਾਉਣ ਆਏ ਬਾਈਕ ਸਵਾਰ ਦੋ ਯੁਵਕਾਂ ਵੱਲੋਂ ਪ੍ਰਦੂਸ਼ਣ ਚੈੱਕ ਸੈਂਟਰ ਦੇ ਅੰਦਰ ਜਾ ਕੇ ਦੋ ਮੋਬਾਈਲ ਫੋਨ ਚੋਰੀ ਕਰ ਲਏ ਗਏ ਤੇ ਮੌਕੇ ਤੋਂ ਫਰਾਰ ਹੋ ਗਏ। ਪ੍ਰਦੂਸ਼ਣ ਚੈੱਕ ਸੈਂਟਰ ਮਾਲਕ ਥੋੜੀ ਦੇਰ ਵਾਸਤੇ ਨਾਲ ਦੀ ਚਾਹ ਵਾਲੀ ਦੁਕਾਨ ਤੇ ਕੀ ਗਿਆ ਤਾਂ ਦੋ ਮੋਬਾਈਲ ਚੋਰੀ ਕਰ ਲਏ ਗਏ ਇਹਨਾਂ ਨੌਸਰਬਾਜ਼ਾਂ ਵੱਲੋਂ। ਮੋਟਰਸਾਈਕਲ ਦੀ ਡਿਟੇਲ ਖੰਗਾਲੀ ਗਈ ਤਾਂ ਪਤਾ ਲੱਗਿਆ ਕਿ ਜਦੋਂ ਮਾਲਿਕ ਕੋਲ ਪਹੁੰਚ ਕੀਤੀ ਗਈ ਤਾਂ ਉਹ ਦੱਸ ਰਿਹਾ ਕਿ ਇਹ ਤਾਂ 3 ਮਹੀਨੇ ਪਹਿਲਾਂ ਹੀ ਚੋਰੀ ਹੋ ਚੁੱਕਿਆ ਹੈ। ਜੀ ਹਾਂ, ਦਿਨ ਪ੍ਰਤੀ ਦਿਨ ਚੋਰੀ ਦੀ ਵਾਰਦਾਤਾਂ ਨੂੰ ਚੱਲਦਿਆਂ ਹੋਇਆਂ ਸਾਹਨੇਵਾਲ ਦੇ ਵਿੱਚ ਇੱਕ ਵਾਰ ਫਿਰ ਦਿਨ ਦਿਹਾੜੇ ਚੋਰੀ ਦੀ ਇਹ ਘਟਨਾ ਸਾਹਮਣੇ ਆਈ ਹੈ। ਘਟਨਾ ਸਾਹਨੇਵਾਲ ਮੇਨ ਰੋਡ ਗੁਰਦੁਆਰਾ ਸ਼੍ਰੀ ਰੇੜੂ ਸਾਹਿਬ ਦੇ ਸਾਹਮਣੇ ਇੱਕ ਪੈਟਰੋਲ ਪੰਪ ਤੇ ਹੋਈ ਹੈ, ਜਿੱਥੇ ਪੈਟਰੋਲ ਪੰਪ ਦੇ ਅੰਦਰ ਹੀ ਲੱਗੇ ਇੱਕ ਪ੍ਰਦੂਸ਼ਣ ਚੈੱਕ ਸੈਂਟਰ RK ਪ੍ਰਦੂਸ਼ਣ ਸੈਂਟਰ ਦੇ ਨਾਮ ਦੇ ਨਾਲ, ਜਿਹਦਾ ਮਾਲਕ ਰਕੇਸ਼ ਹੈ, ਉਹਨੇ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਹੈ ਕਿ ਉਹ ਵੀਰਵਾਰ ਦੁਪਹਿਰ ਨੂੰ ਕਰੀਬ 11:45 ਵਜੇ ਆਪਣੇ ਕੈਬਿਨ ਦਾ ਗੇਟ ਬੰਦ ਕਰਕੇ ਥੋੜੀ ਦੇਰ ਵਾਸਤੇ ਨਾਲ ਦੀ ਚਾਹ ਵਾਲੀ ਦੁਕਾਨ ਤੇ ਗਿਆ ਸੀ। ਜਦੋਂ ਵਾਪਸ ਆ ਕੇ ਦੇਖਿਆ ਤਾਂ ਉਹਦੇ ਦੋਨੋਂ ਮੋਬਾਈਲ ਫੋਨ ਗਾਇਬ ਸੀ। ਤਾਂ ਜਦੋਂ ਉਹਨੇ ਪੰਪ ਤੇ ਲੱਗੇ ਹੋਏ CCTV ਕੈਮਰੇ ਦੇਖੇ ਤਾਂ ਸਾਰੀ ਘਟਨਾ ਸਮਝ ਆਈ ਕਿ ਕਿਸ ਤਰ੍ਹਾਂ ਤੇਲ ਪਵਾਉਣ ਦੇ ਬਹਾਨੇ ਦੋ ਮੁੰਡੇ ਆਉਂਦੇ ਨੇ ਤੇ ਉਸ ਤੋਂ ਬਾਅਦ ਮੌਕਾ ਦੇਖ ਕੇ ਦਰਵਾਜ਼ਾ ਖੋਲ੍ਹ ਕੇ ਉੱਥੋਂ ਪ੍ਰਦੂਸ਼ਣ ਚੈੱਕ ਸੈਂਟਰ ਤੋਂ ਦੋ ਮੋਬਾਈਲ ਫੋਨ ਚੱਕ ਕੇ ਫਰਾਰ ਹੋ ਜਾਂਦੇ ਆ। ਫਿਲਹਾਲ ਮਾਲਕ ਨੇ ਕਿਹਾ ਕਿ ਉਹਨਾਂ ਫੋਨਾਂ ਵਿੱਚ ਆਰਸੀ, ਇੰਸ਼ੋਰੈਂਸ ਤੇ ਸਾਰੀ ਡਿਟੇਲ ਲੋਕਾਂ ਦੀ ਰੱਖੀ ਹੋਈ ਸੀਗੀ, ਜਿਸ ਨਾਲ ਉਸ ਦਾ ਵੱਡਾ ਨੁਕਸਾਨ ਹੋ ਗਿਆ। ਫਿਲਹਾਲ ਮੋਟਰਸਾਈਕਲ ਦੀ ਡਿਟੇਲ ਖੰਗਾਲੀ ਜਾ ਰਹੀ ਹੈ, ਪਰ ਮਾਲਕ ਦਾ ਕਹਿਣਾ ਹੈ ਕਿ ਉਹ 3 ਮਹੀਨੇ ਪਹਿਲਾਂ ਚੋਰੀ ਹੋ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਕਿੰਨੀ ਕੁ ਚੁਸਤੀ ਦਰੁਸਤੀ ਵਰਤਦੀ ਹੈ ਤੇ ਕਿਸ ਤਰ੍ਹਾਂ ਇਸ ਚੋਰੀ ਦੀ ਘਟਨਾ ਤੇ ਪੂਰੇ ਮਾਮਲੇ ਨੂੰ ਨੱਥ ਪਾਉਂਦੀ ਹੈ। The Sahnewal Post ਲਈ ਯੋਗਿੰਦਰ ਰਾਜਪੂਤ ਦੀ ਰਿਪੋਰਟ।